ਲਾਂਗਰੀ ਹੁੰਦਾ ਸੀ ਲੰਗਰ ਦੇ ਵਿੱਚ, ਕਿਸੇ ਮਾਈ ਦੇ ਫੋੜੇ ਫਿਣਸੇ ਨਿਕਲਦੇ ਸੀ, ਉਹਨੇ ਸੁੱਖ ਸੁੱਖ ਲਈ, ਉਹ 1 ਕਿਲੋ ਘਿਓ ਦਾ ਡੱਬਾ ਦੇ ਗਈ ਲੰਗਰ ਦੇ ਵਿੱਚ, ਉਹਦੇ ਫੋੜੇ ਫਿਣਸੀਆਂ ਠੀਕ ਹੋ ਗਏ, ਨਿਕਲਣੋਂ ਹਟ ਗਈ। ਪਰ ਉਹ ਜਿਹੜਾ ਲਾਂਗਰੀ ਸੀ, ਲਾਂਗਰੀ ਦਾ ਮਨ ਦੇਸੀ ਘਿਓ ਦੇਖ ਕੇ ਲਲਚਾ ਗਿਆ। ਉਹਨੇ ਉਹ ਘਿਓ ਦਾ ਡੱਬਾ ਲੰਗਰ 'ਚ ਵਰਤਾਉਣ ਦੀ ਬਜਾਏ ਆਪਦੇ ਕਮਰੇ 'ਚ ਧਰ ਲਿਆ। ਉਹ ਉਹਦੇ 'ਚੋਂ ਇੱਕ ਚਮਚਾ ਘਿਓ ਦਾ ਪਾ ਕੇ ਆਉਂਦਾ, ਦਾਲ ਪਾਣੀ 'ਚ ਪਾ ਕੇ ਛਕ ਲੈਂਦਾ ਸੀ। ਤਕਰੀਬਨ 2 ਮਹੀਨੇ ਬਾਅਦ ਉਹਦੇ ਫੋੜੇ ਫਿਣਸੀਆਂ ਨਿਕਲਣੇ ਸ਼ੁਰੂ ਹੋ ਗਏ। ਇੱਕ ਹਟਿਆ ਕਰੇ ਦੂਜਾ ਨਿਕਲਿਆ, ਇੱਕ ਹਟਿਆ ਕਰੇ ਦੂਜਾ ਨਿਕਲਿਆ। ਬਹੁਤ ਜਦੋਂ ਤੰਗ ਹੋ ਗਿਆ ਉਹ, ਅਖੀਰ ਉਹਨੇ ਜਾ ਕੇ ਵੱਡੇ ਮਹਾਰਾਜ ਕੋਲ ਬੇਨਤੀ ਕੀਤੀ, ਬਾਬਾ ਈਸਰ ਸਿੰਘ ਮਹਾਰਾਜ ਜੀ। ਕਹਿੰਦਾ ਮਹਾਰਾਜ ਜੀ ਵੀ ਮੈਂ ਬਹੁਤ ਔਖਾ, ਮੇਰੇ ਫੋੜੇ ਫਿਣਸੀਆਂ ਬਹੁਤ ਨਿਕਲ ਜਾਂਦੇ ਨੇ। ਉਹ ਹੱਸ ਕੇ ਕਹਿੰਦੇ ਕਿਤੇ ਕੁਛ ਕੱਲੇ ਨੇ ਤਾਂ ਨਹੀਂ ਖਾ ਲਿਆ? ਕਹਿੰਦਾ ਮਹਾਰਾਜ ਵੀ ਨਹੀਂ, ਮੈਂ ਤਾਂ ਕੱਲੇ ਨੇ ਕੁਛ ਖਾਧਾ ਨਹੀਂ। ਕਹਿੰਦੇ ਯਾਦ ਕਰ ਲੈ, ਕੁਛ ਕੱਲੇ ਨੇ ਖਾਧਾ ਹੋਊ। 1-2 ਮਿੰਟ ਸੋਚਣ ਤੋਂ ਬਾਅਦ ਹੱਥ ਬੰਨ੍ਹ ਕੇ ਖੜ ਗਿਆ, ਮਹਾਰਾਜ ਇੱਕ ਮਾਈ ਦੇਸੀ ਘਿਓ ਦਾ ਇੱਕ ਡੱਬਾ ਦੇ ਕੇ ਗਈ ਸੀ ਕਿਲੋ ਦਾ, ਵੀ ਉਹ ਮੈਂ ਆਪਦੇ ਕਮਰੇ 'ਚ ਲੈ ਗਿਆ ਤੇ ਉਹ ਖਾਧਾ ਕੱਲੇ ਨੇ। ਕਹਿੰਦੇ ਬਸ ਉਹ ਮਾਈ ਦੇ ਫੋੜੇ ਫਿਣਸੀਆਂ ਨਿਕਲਦੀਆਂ ਸੀ, ਹੁਣ ਤੂੰ ਐਂ ਕਰ, ਕਿਲੋ ਦੇਸੀ ਘਿਓ ਖਰੀਦ।